ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਇਕੱਠ ਕਿਸ ਸੰਬੰਧ ਵਿੱਚ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਲਾ ਇਕੱਠ ਜਿਹੜਾ ਵਾ, ਇਹ ਪੂਰੇ ਪੰਜਾਬ ਵੱਲੋਂ ਆ, ਪੰਜਾਬ ਦੀਆਂ ਸੁਹਿਰਦ ਜਥੇਬੰਦੀਆਂ ਵੱਲੋਂ ਆ, ਧਾਰਮਿਕ ਸੰਸਥਾਵਾਂ ਵੱਲੋਂ ਆ, ਸਮਾਜਿਕ ਜਿਹੜੇ ਸੰਸਥਾਵਾਂ ਉਹਨਾਂ ਵੱਲੋਂ ਆ, ਕਿਉਂਕਿ ਜੋ ਏਅਰਪੋਰਟ ਦੇ ਉੱਤੇ ਅੱਜ 4 ਦਿਨ ਹੋ ਗਏ ਆ ਵਾਪਰਿਆ ਸੀ, ਐਮਪੀ ਬੀਬੀ ਕੰਗਨਾ ਰਣੌਤ ਨੇ ਜੋ ਨਸਲੀ ਟਿੱਪਣੀਆਂ ਕੀਤੀਆਂ ਸੀ, ਉਹਨਾਂ ਨਸਲੀ ਟਿੱਪਣੀਆਂ ਦੇ ਵਿਰੁੱਧ ਤੇ ਬੀਬੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਅੱਜ ਵਾਲੇ ਵਿਸ਼ਾਲ ਇਕੱਠ ਸ੍ਰੀ ਅੰਬ ਸਾਹਿਬ ਵੱਲ ਰਵਾਨਾ ਹੋ ਰਿਹਾ, ਜਾ ਰਿਹਾ। ਔਰ ਉੱਥੇ ਅਸੀਂ ਰੋਸ ਮਾਰਚ ਕਰਕੇ ਇੱਕ ਮੰਗ ਪੱਤਰ ਦਿਆਂਗੇ ਮੋਹਾਲੀ ਦੇ ਐਸਐਸਪੀ ਨੂੰ ਵੀ ਇਹਦੇ ਬੀਬੀ ਦੇ ਉੱਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਪਿਛਲਾ ਰਿਕਾਰਡ ਵੀ ਵੇਖਿਆ ਜਾਵੇ ਬੀਬੀ ਦਾ ਤੇ ਬਾਲੀਵੁੱਡ ਦੇ ਵਿੱਚ ਵੀ ਹਰੇਕ ਸਿਤਾਰੇ ਦੇ ਨਾਲ ਉਹਦੀ 36 ਦਾ ਅੰਕੜਾ ਰਿਹਾ ਵਾ ਔਰ ਪੰਜਾਬ ਦੇ ਲੋਕਾਂ ਨਾਲ ਵੀ ਬੜਾ ਵਿਰੁੱਧ ਬੋਲਦੀ ਰਹੀ ਆ। ਸਾਡੇ ਜਿਹੜੇ ਦਿੱਲੀ ਵਾਲਾ ਅੰਦੋਲਨ ਸੀ, ਉਹਦੇ ਵਿੱਚ ਵੀ ਇਹਨੇ ਬੀਬੀਆਂ ਨੂੰ ਬਹੁਤ ਮੰਦੀ ਸ਼ਬਦਾਵਲੀ ਵਰਤੀ, 100-100 ਰੁਪਏ ਦੀ ਦਿਹਾੜੀ ਦਾ ਦੱਸਿਆ ਸੀ। ਤੇ ਅੱਜ ਜਦੋਂ ਬੇਟੀ ਕੁਲਵਿੰਦਰ ਕੌਰ ਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਉਹਦੇ ਤੋਂ ਮਤਲਬ ਪੁੱਛ ਪੜਤਾਲ ਕੀਤੀ, ਉਹਦਾ ਮੋਬਾਈਲ ਤੇ ਉਹਦਾ ਪਰਸ ਟਰੇ ਵਿੱਚ ਰੱਖ ਕੇ ਸਕੈਨਰ ਵਿੱਚ ਕੱਢਣ ਦੀ ਗੱਲ ਕੀਤੀ ਤੇ ਉਹ ਨੇਮ ਪਲੇਟ ਵੇਖ ਕੇ ਉਹ ਬੋਲੀ ਵੀ ਕੌਰ ਖਾਲਿਸਤਾਨੀ। ਸੋ ਪੂਰੇ ਪੰਜਾਬੀਆਂ ਨੂੰ, ਪੂਰੇ ਮੁਆਸ਼ਰੇ ਨੂੰ ਇਸ ਗੱਲ ਤੇ ਭੰਡਣਾ, ਅਸੀਂ ਇਸ ਗੱਲ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਮਾਣਯੋਗ ਮੋਦੀ ਸਰਕਾਰ ਤੋਂ ਔਰ ਸਾਡੀਆਂ ਜਿੰਨੀਆਂ ਏਜੰਸੀਆਂ, ਜਿੰਨੀ ਸਾਡੀਆਂ ਫੋਰਸਾਂ ਵਾ, ਉਹਨਾਂ ਤੋਂ ਮੰਗ ਕਰਦੇ ਹਾਂ ਕਿ ਉਸ ਬੀਬੀ ਵਿਰੁੱਧ ਨਸਲੀ ਟਿੱਪਣੀਆਂ ਕਰਨ ਦੇ ਵਿਰੋਧ ਦੇ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਕੀਤੀ ਜਾਵੇ ਤੇ ਬੀਬੀ ਕੁਲਵਿੰਦਰ ਕੌਰ ਨੂੰ ਇਨਸਾਫ ਦੇ ਕੇ ਫਿਰ ਤੋਂ ਨੌਕਰੀ ਤੇ ਬਹਾਲ ਕੀਤਾ ਜਾਵੇ। ਧੰਨਵਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।